ਅੱਜ ਦੇ ਦਿਨ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ, ਪਰ ਅਫਸੋਸ ਅੱਜ ਦਾ ਸਿੱਖ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੇ ਉਲਟ ਚੱਲ ਰਿਹਾ, ਜਿਨ੍ਹਾਂ ਨੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਦਾ ਉਪਦੇਸ਼ ਦਿੱਤਾ ਅਤੇ ਸਮਾਜ ਵਿੱਚ ਫੈਲੇ ਵਹਿਮ ਭਰਮ, ਊਚ ਨੀਚ, ਮੂਰਤੀ ਪੂਜਾ, ਡੇਰਾਵਾਦ, ਪਖੰਡਵਾਦ ਆਦਿ ਦਾ ਖੰਡਨ ਕੀਤਾ। ਪਰ ਅਫਸੋਸ ਅੱਜ ਦਾ ਸਿੱਖ ਮੜ੍ਹੀਆਂ ਪੂਜ ਰਿਹਾ, ਗੁਰੂ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਡੇਰਿਆਂ ਤੇ ਜਾ ਰਿਹਾ, ਪਖੰਡਵਾਦ, ਡੇਰਾਵਾਦ ਦਾ ਉਪਾਸਕ ਬਣਿਆ ਹੋਇਆ ਹੈ। ਜਾਦੂ ਟੂਣੇ ਟੋਟਕਿਆਂ 'ਚ ਅਟੁੱਟ ਵਿਸ਼ਵਾਸ ਕਰ ਰਿਹਾ ਅਤੇ ਪੁਜਾਰੀਵਾਦ ਦਾ ਵੀ ਗੁਲਾਮ ਹੈ। ਆਪਾਂ ਗੁਰਪੁਰਬ ਮਨਾਇਆ, ਆਪਾਂ ਗੁਰੂ ਨਾਨਕ ਦੇਵ ਜੀ ਦੇ ਸਿੱਖੀ ਸਿਧਾਂਤਾਂ ਤੇ ਚੱਲੀਏ, ਜੋ ਉਹਨਾਂ ਨੇ ਉਪਦੇਸ਼ ਦਿੱਤੇ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਆਪਾਂ ਕੁਛ ਨਾ ਕੁਛ ਜ਼ਰੂਰ ਸਿੱਖਿਆ ਲਈਏ ਜੋ ਗੁਰੂ ਨਾਨਕ ਦੇਵ ਜੀ ਦਾ ਆਪਾਂ ਗੁਰਪੁਰਬ ਮਨਾਇਆ। ਇਹ ਨਹੀਂ ਇਕੱਲਾ ਵੀ ਗੁਰਦੁਆਰਾ ਸਾਹਿਬ ਜਾਏ ਆਪਾਂ, ਲੰਗਰ ਪਾਣੀ ਛਕ ਕੇ ਤੇ ਘਰ ਆ ਗਏ। ਉਹਨਾਂ ਦੇ ਵਿਚਾਰਾਂ ਤੇ ਆਪਾਂ ਅਮਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।